Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਤੁਸੀਂ ਜਾਣੂ ਹੋ, ਤਿੰਨ ਚਾਰ ਦਿਨ ਪਹਿਲਾਂ ਅਖਨੂਰ ਦੇ ਗੁਰਦੁਆਰਾ ਸਾਹਿਬ ਵਿਖੇ ਇੱਕ ਪ੍ਰੈਸ ਕਾਨਫਰੰਸ ਹੋਈ ਹੈ, ਜੋ ਗਿਆਰਾਂ ਅਗਸਤ ਨੂੰ ਉੱਥੇ ਕੋਈ ਜੋ ਘਟਨਾ ਹੋਈ ਸੀ ਉਸ ਦੇ ਬਾਰੇ 'ਚ। ਤਾਂ ਉਹ ਪ੍ਰੈਸ ਕਾਨਫਰੰਸ ਆ ਤੁਸੀਂ ਦੇਖੀ ਹੋਏਗੀ। ਤਾਂ ਮੈਂ ਦੋ ਤਿੰਨ ਦਿਨ ਤੋਂ ਵੇਟ ਕਰ ਰਿਹਾ ਸੀ ਕਿ ਕੋਈ ਸਾਡੇ ਸਿੱਖ ਵਿਦਵਾਨ, ਜਿਨ੍ਹਾਂ ਨੂੰ ਗੁਰਬਾਣੀ ਦੇ ਉੱਪਰ ਪਕੜ ਹੈ, ਜਿਨ੍ਹਾਂ ਨੂੰ ਸਿੱਖ ਇਤਿਹਾਸ ਦੀ ਬਹੁਤ ਨੌਲੇਜ ਹੈ ਜਾਂ ਸਿੱਖ ਰਹਿਤ ਮਰਿਆਦਾ ਦੇ ਬਾਰੇ 'ਚ ਉਹ ਕਾਫੀ ਜਾਣਕਾਰੀ ਰੱਖਦੇ ਹਨ, ਕੋਈ ਵੀਰ ਸਾਹਮਣੇ ਆਉਣਗੇ ਤਾਂ ਉਹ ਸੰਗਤ ਨੂੰ ਕੁਝ ਸੇਧ ਦੇਣਗੇ। ਲੇਕਿਨ ਸਾਧ ਸੰਗਤ ਜੀ, ਤਿੰਨ ਚਾਰ ਦਿਨਾਂ ਤੋਂ ਕੋਈ ਵੀ ਸਾਹਮਣੇ ਨਹੀਂ ਆਇਆ। ਸ਼ਾਇਦ ਅਗਰ ਕੋਈ ਆਇਆ ਵੀ ਹੈ ਤਾਂ ਸ਼ਾਇਦ ਮੇਰੀ ਨਜ਼ਰ ਵਿੱਚ ਕੋਈ ਨਹੀਂ ਮਿਲਿਆ ਮੈਨੂੰ। ਤਾਂ ਇਸ ਕਰਕੇ ਮੈਂ ਅੱਜ ਇਹ ਵੀਡੀਓ ਬਣਾ ਰਿਹਾ ਕਿਉਂਕਿ ਕੁਝ ਸਵਾਲ ਹਨ, ਹਾਲੇ ਵੀ ਕੁਝ ਸਵਾਲ ਹਨ, ਉਹਨਾਂ ਦੇ ਜਵਾਬ ਮਿਲਣੇ ਚਾਹੀਦੇ ਨੇ। ਸ਼ਾਇਦ ਇਹ ਸਵਾਲ ਤੁਹਾਡੀ ਤੁਹਾਡੇ ਮਨ ਵਿੱਚ ਵੀ ਹੋਣ। ਸਭ ਤੋਂ ਪਹਿਲਾਂ ਕਿ ਉਸ ਪ੍ਰੈਸ ਕਾਨਫਰੰਸ ਵਿੱਚ ਡੀਜੀਪੀਸੀ ਦੇ ਅਹੁਦੇਦਾਰ ਵੀ ਸਨ, ਜਿਹਨਾਂ 'ਚ ਪ੍ਰਧਾਨ ਸਾਹਿਬ ਵੀ ਸਨ, ਹੋਰ ਮੈਂਬਰਸ ਵੀ ਸਨ, ਲੋਕਲ ਜੋ ਕਮੇਟੀ ਹੈ ਅਖਨੂਰ ਦੇ ਗੁਰਦੁਆਰਾ ਸਾਹਿਬ ਦੀ ਉਹ ਵੀ ਸ਼ਾਮਲ ਸਨ। ਤਾਂ ਕਾਫੀ ਲੰਬੀ ਪ੍ਰੈਸ ਕਾਨਫਰੰਸ ਹੋਈ, ਉਹਦੇ ਸਵਾਲ ਜਵਾਬ ਵੀ ਹੋਏ। ਤਾਂ ਸਵਾਲ ਇਹ ਆਉਂਦਾ ਹੈ ਕਿ ਪਹਿਲਾਂ ਤਾਂ ਮੈਂ ਦੱਸਾਂ ਕਿ ਸਰਦਾਰ ਰਣਬੀਰ ਸਿੰਘ ਜੀ, ਜੋ ਕਿ ਅਖਨੂਰ ਦੇ ਡੀਜੀਪੀਸੀ ਦੇ ਇਲੈਕਟਿਡ ਮੈਂਬਰ ਹਨ, ਉਹਨਾਂ ਨੇ ਉਸ ਪ੍ਰੈਸ ਕਾਨਫਰੰਸ 'ਚ ਦੱਸਿਆ ਕਿ ਅਸੀਂ ਜੋ ਆਪਣੇ ਮੁਲਾਜ਼ਮ ਹਨ ਉਹਨਾਂ ਉੱਪਰ ਐਕਸ਼ਨ ਲਿਆ ਹੈ ਔਰ ਐਕਸ਼ਨ ਲੈ ਕੇ ਉਸ ਦੀ ਰਿਪੋਰਟ ਜੋ ਹੈ ਉਹ ਕੱਲ੍ਹ ਹੀ, ਮਤਲਬ ਉਹ ਵੀਹ ਤਰੀਕ ਨੂੰ ਗੱਲ ਕਰ ਰਹੇ ਸਨ, ਮਤਲਬ ਉੱਨੀ ਨੂੰ ਉਹਨਾਂ ਨੇ ਡੀਜੀਪੀਸੀ ਨੂੰ ਭੇਜ ਦਿੱਤੀ ਹੈ ਅਤੇ ਉਹ ਕਹਿ ਰਹੇ ਸਨ ਕਿ ਅੱਜ ਇਸ ਦੀ ਹਾਰਡ ਕਾਪੀ ਵੀ ਇਹਨਾਂ ਨੂੰ ਦੇ ਦਾਂਗੇ, ਕਿਉਂਕਿ ਜੋ ਪਹਿਲੇ ਰਿਪੋਰਟ ਭੇਜੀ ਹੈ ਉਹ WhatsApp 'ਤੇ ਭੇਜੀ ਸੀ। ਠੀਕ ਹੈ। ਅਤੇ ਉਸ ਦੇ ਵਿੱਚ ਮੇਰਾ ਸਵਾਲ ਜੋ ਹੈ ਉਹ ਪ੍ਰਧਾਨ ਸਾਹਿਬ ਦੇ ਨਾਲ ਹੈ ਕਿ ਡੀਜੀਪੀਸੀ ਦੇ ਪ੍ਰਧਾਨ ਸਾਹਿਬ ਉਸ ਮੀਟਿੰਗ ਵਿੱਚ ਸ਼ਾਮਲ ਹੋਏ ਕੁਛ ਮੈਂਬਰਸ ਦੇ ਨਾਲ ਵੀ। ਸਭ ਤੋਂ ਪਹਿਲਾਂ ਕਿ ਕਿਆ ਜੋ ਇਹਨਾਂ ਨੂੰ ਰਿਪੋਰਟ ਲੋਕਲ ਕਮੇਟੀ ਨੇ ਭੇਜੀ ਸੀ ਉਹ ਉਹਨਾਂ ਨੇ ਡਿਸਕਸ ਕੀਤੀ ਆਪਣੀ ਕਮੇਟੀ ਵਿੱਚ ਜਾਂ ਨਹੀਂ?
ਜੇ ਕੀਤੀ ਤਾਂ ਉਹਨਾਂ ਨੇ ਉਸ ਦਾ ਕੀ ਨਿਚੋੜ ਕੱਢਿਆ, ਉਹ ਪ੍ਰੈਸ ਕਾਨਫਰੰਸ ਵਿੱਚ ਕਿਉਂ ਨਹੀਂ ਦੱਸਿਆ? ਨੰਬਰ ਦੋ, ਜੇ ਕੋਈ ਮੀਟਿੰਗ ਨਹੀਂ ਹੋਈ, ਕੋਈ ਡਿਸਕਸ ਨਹੀਂ ਕੀਤਾ ਗਿਆ, ਤਾਂ ਫਿਰ ਉਹ ਇਸ ਮੀਟਿੰਗ ਦੇ ਵਿੱਚ, ਇਸ ਪ੍ਰੈਸ ਕਾਨਫਰੰਸ ਦੇ ਵਿੱਚ ਹਾਜ਼ਰ ਕਿਉਂ ਸਨ? ਕਿਉਂਕਿ ਇਹ ਪ੍ਰੈਸ ਕਾਨਫਰੰਸ ਜੋ ਲੋਕਲ ਕਮੇਟੀ ਦੀ ਬਣਦੀ ਸੀ, ਇਹ ਉਹਨਾਂ ਦੀ ਪ੍ਰੈਸ ਕਾਨਫਰੰਸ ਸੀ। ਇਹ ਇਸ ਵਿੱਚ ਡੀਜੀਪੀਸੀ ਦਾ ਪ੍ਰੈਜ਼ੈਂਸ ਦਾ ਕੀ ਮਤਲਬ ਸੀ? ਔਰ ਪ੍ਰਧਾਨ ਸਾਹਿਬ ਔਰ ਡੀਜੀਪੀਸੀ ਦੇ ਸਾਰੇ ਮੈਂਬਰ ਜੋ ਲੋਕਲ ਕਮੇਟੀ ਦੇ ਜੋ ਸਟੈਂਡ ਸੀ ਉਹਦੇ ਨਾਲ ਬਿਲਕੁਲ ਐਗਰੀ ਨਜ਼ਰ ਆਏ। ਜੇ ਤੁਸੀਂ ਐਗਰੀਡ ਹੀ ਸੀ ਤਾਂ ਫਿਰ ਹੁਣ ਰਿਪੋਰਟ ਉੱਪਰ ਤੁਸੀਂ ਕੀ ਐਕਸ਼ਨ ਲਓਗੇ? ਜੇ ਤੁਸੀਂ ਪਬਲਿਕਲੀ ਡੀਜੀਪੀਸੀ ਦੀ ਉਸ ਇੱਕ ਪ੍ਰੈਸ ਕਾਨਫਰੰਸ ਵਿੱਚ ਆ ਕੇ ਤੁਸੀਂ ਇਹ ਉਹਨਾਂ ਦੀ ਹਾਂ ਵਿੱਚ ਹਾਂ ਮਿਲਾ ਛੱਡੀ, ਫਿਰ ਇਸਦਾ ਮਤਲਬ ਐਕਸ਼ਨ ਕੋਈ ਨਹੀਂ ਹੋਣਾ, ਕੋਈ ਐਕਸ਼ਨ ਦੀ ਗੁੰਜਾਇਸ਼ ਹੁਣ ਨਹੀਂ ਹੈ। ਨੰਬਰ ਦੋ, ਅੱਜ ਤਿੰਨ ਦਿਨ ਹੋ ਗਏ ਨੇ, ਅਗਰ ਤੁਸੀਂ ਕੋਈ ਡਿਸੀਜਨ ਲਿਆ ਹੈ, ਕੋਈ ਤੁਸੀਂ ਮੀਟਿੰਗ ਕੀਤੀ ਹੈ, ਅੱਜ ਤੱਕ ਸਾਹਮਣੇ ਕਿਉਂ ਨਹੀਂ ਆਇਆ? ਨੰਬਰ ਤਿੰਨ, ਕਿਸੇ ਵੀ ਸੰਸਥਾ ਦਾ, ਕਿਸੇ ਵੀ ਰਿਲੀਜੀਅਸ ਬਾਡੀ ਦਾ ਇੱਕ ਇੰਪੋਰਟੈਂਟ ਜੋ ਅਹੁਦਾ ਹੁੰਦਾ ਉਹ ਜਨਰਲ ਸੈਕਟਰੀ ਦਾ ਸੀ। ਉਸ ਪ੍ਰੈਸ ਕਾਨਫਰੰਸ ਵਿੱਚ ਅਗਰ ਪ੍ਰਧਾਨ ਸਾਹਿਬ ਅਤੇ ਹੋਰ ਮੈਂਬਰਸ ਅਗਰ ਹਾਜ਼ਰ ਹੋਏ ਤਾਂ ਜਨਰਲ ਸੈਕਟਰੀ ਸਾਹਿਬ ਕਿਉਂ ਨਹੀਂ ਸਨ ਹਾਜ਼ਰ? ਕਿਆ ਉਹਨਾਂ ਨੂੰ ਦੱਸਿਆ ਗਿਆ ਸੀ ਕਿ ਇਸ ਤਰ੍ਹਾਂ ਪ੍ਰੈਸ ਕਾਨਫਰੰਸ ਹੋਣੀ ਹੈ, ਉੱਥੇ ਚੱਲਣਾ ਹੈ ਜਾਂ ਨਹੀਂ? ਅਗਰ ਨਹੀਂ ਦੱਸਿਆ ਗਿਆ ਤਾਂ ਕਿਉਂ? ਫਿਰ ਨਾਲ ਹੀ ਇੱਕ ਹੋਰ ਜ਼ਰੂਰੀ ਅਹੁਦਾ ਜਿਹੜਾ ਵਾਈਸ ਪ੍ਰੈਜ਼ੀਡੈਂਟ ਦਾ ਹੁੰਦਾ, ਉਹ ਵੀ ਗੈਰ ਹਾਜ਼ਰ ਸਨ। ਕਿਆ ਉਹਨਾਂ ਨਾਲ ਵੀ ਉਹ ਰਿਪੋਰਟ ਸ਼ੇਅਰ ਕੀਤੀ ਗਈ ਹੈ ਜਾਂ ਨਹੀਂ ਜੋ ਲੋਕਲ ਕਮੇਟੀ ਨੇ ਭੇਜੀ ਹੈ? ਅੱਜ ਤਿੰਨ ਚਾਰ ਦਿਨ ਹੋ ਗਏ ਨੇ, ਤੁਸੀਂ ਉਸ ਦਾ ਕੀ ਸਿੱਟਾ ਕੱਢਿਆ, ਸੰਗਤ ਦੇ ਸਾਹਮਣੇ ਲਿਆਓ। ਸੰਗਤ ਦੇ ਸਾਹਮਣੇ ਕਿਉਂ ਨਹੀਂ ਆਇਆ? ਤਿੰਨ ਐਸੀ ਕਿਹੜੀ ਕੋਈ ਰੋਕਟ ਸਾਇੰਸ ਹੈ ਉਸ ਰਿਪੋਰਟ ਦੇ ਵਿੱਚ ਜਿਸ ਨੂੰ ਤੁਹਾਨੂੰ ਇਨਵੈਸਟੀਗੇਸ਼ਨ ਕਰਦਿਆਂ ਮਹੀਨੇ ਮਹੀਨੇ ਲੱਗ ਜਾਣਗੇ? ਸੀ ਬੀ ਆਈ ਜਾਂ ਐਨ ਆਈ ਏ ਦੀ ਇਨਵੈਸਟੀਗੇਸ਼ਨ ਤਾਂ ਹੈ ਨਹੀਂ, ਉਹਦੀ ਉੱਥੇ ਹੀ ਔਨ ਸਪਾਟ ਤੁਹਾਡੇ ਕੋਲ ਰਿਪੋਰਟ ਆਈ, ਦੋ ਮਿੰਟ ਡਿਸਕਸ ਕਰੋ ਆਪਣੇ ਮੈਂਬਰਾਂ ਨਾਲ, ਆਪਣੇ ਅਹੁਦੇਦਾਰਾਂ ਨਾਲ ਅਤੇ ਪ ਸੰਗਤ ਦੇ ਸਾਹਮਣੇ ਲਿਆਓ। ਐਸਾ ਕਿਉਂ ਨਹੀਂ? ਔਰ ਪ੍ਰਧਾਨ ਸਾਹਿਬ ਇਸ ਦੇ ਵਿੱਚ ਪੂਰੀ ਤਰ੍ਹਾਂ ਪੂਰੀ ਇਸ ਪ੍ਰੈਸ ਕਾਨਫਰੰਸ ਵਿੱਚ ਜੋ ਕਮੇਟੀ, ਲੋਕਲ ਕਮੇਟੀ ਦਾ ਸਟੈਂਡ ਸੀ, ਉਹਦੇ ਨਾਲ ਬਿਲਕੁਲ ਐਗਰੀਡ ਨਜ਼ਰ ਆ ਰਹੇ ਸੀ।
ਸਰਦਾਰ ਰਣਬੀਰ ਸਿੰਘ ਜੀ ਨੇ ਪ੍ਰੈਸ ਕਾਨਫਰੰਸ ਵਿੱਚ ਕਿਹਾ ਕਿ ਕੋਈ ਮਤਲਬ ਰਹਿਤ ਮਰਿਆਦਾ ਦਾ ਕੋਈ ਮਤਲਬ ਵਾਇਲੇਸ਼ਨ ਨਹੀਂ ਹੋਇਆ। ਸਰਦਾਰ ਰਣਬੀਰ ਸਿੰਘ ਜੀ ਔਰ ਪ੍ਰਧਾਨ ਸਾਹਿਬ, ਇਸ ਦਾ ਮਤਲਬ ਜੇ ਵਾਇਲੇਸ਼ਨ ਨਹੀਂ ਹੋਇਆ, ਜੇ ਮਰਿਆਦਾ ਭੰਗ ਨਹੀਂ ਹੋਈ, ਤਾਂ ਜੋ ਹੋਇਆ ਉਹ ਐਜ਼ ਪਰ ਮਰਿਆਦਾ ਹੋਇਆ। ਇਸ ਗੱਲ ਦੀ ਕਲੈਰੀਫਾਈ ਕਲੈਰੀਫਿਕੇਸ਼ਨ ਕੌਣ ਦੇਗਾ? ਜੇ ਤਾਂ ਤੁਸੀਂ ਮੰਨਦੇ ਕਿ ਹਾਂਜੀ ਮਰਿਆਦਾ ਭੰਗ ਹੋਈ ਹੈ, ਫਿਰ ਤਾਂ ਕੋਈ ਸਵਾਲ ਨਹੀਂ ਸੀ। ਲੇਕਿਨ ਜੇ ਤੁਸੀਂ ਕਹਿ ਬੈਠੇ ਹੋ ਤਾਂ ਕਿ ਕੋਈ ਮਰਿਆਦਾ ਭੰਗ ਨਹੀਂ ਹੋਈ, ਤਾਂ ਜੋ ਹੋਇਆ ਉੱਥੇ ਕਿਆ ਉਹ ਮਰਿਆਦਾ ਦਾ ਹਿੱਸਾ ਸੀ? ਪਲੀਜ਼ ਇਸ ਚੀਜ਼ ਦਾ ਕਲੈਰੀਫਿਕੇਸ਼ਨ ਵੀ ਦੇਣਾ ਚਾਹੀਦਾ ਹੈ। ਇਹ ਪ੍ਰਧਾਨ ਸਾਹਿਬ ਦੀ ਅਗਰ ਤੁਸੀਂ ਮੀਟਿੰਗ ਵਿੱਚ, ਪ੍ਰੈਸ ਕਾਨਫਰੰਸ ਵਿੱਚ ਮੌਜੂਦ ਸੀਗੇ ਤੇ ਤੁਹਾਨੂੰ ਇਸ ਦੀ ਕਲੈਰੀਫਿਕੇਸ਼ਨ ਦੇਣੀ ਚਾਹੀਦੀ ਸੀ ਕਿ ਮਰਿਆਦਾ ਦਾ ਉਲੰਘਣ ਕਿਉਂ ਨਹੀਂ ਹੋਇਆ, ਅਗਰ ਤੁਸੀਂ ਐਗਰੀ ਕਰ ਰਹੇ ਹੋ ਉਹਨਾਂ ਨਾਲ। ਨੰਬਰ ਦੋ, ਰਣਬੀਰ ਸਿੰਘ ਜੀ ਨੇ ਇੱਕ ਗੱਲ ਹੋਰ ਕਹੀ ਕਿ ਲੜਕੇ ਦੇ ਪਿਤਾ ਨੇ ਉਹਨਾਂ ਨਾਲ ਗੱਲਬਾਤ ਹੀ ਦੱਸਿਆ ਕਿ ਮੈਂ ਆਪ ਕਿਸ ਮੈਂ ਆਪ ਜਾ ਕੇ ਲੜਕੇ ਨੂੰ ਕਿਹਾ ਕਿ ਉੱਠ ਕੇ ਇੱਕ ਫੇਰਾ ਲੈ ਲਓ। ਸਵਾਲ ਤਾਂ ਇੱਥੇ ਹੀ ਹੈ ਕਿ ਫੇਰਾ ਲੈਣ ਦੀ ਇਜਾਜ਼ਤ ਕਿਉਂ ਦਿੱਤੀ ਗਈ? ਸਵਾਲ ਤਾਂ ਇਹ ਹੈ, ਇਸ ਦਾ ਜ਼ਿੰਮੇਵਾਰ ਕੌਣ ਹੈ? ਇਸ ਦਾ ਮਤਲਬ ਇਹ ਹੈ ਕਿ ਕੱਲ੍ਹ ਨੂੰ ਕੋਈ ਵੀ ਆ ਕੇ ਕਿਸੇ ਵੀ ਗੁਰਦੁਆਰੇ ਵਿੱਚ ਕੁਛ ਵੀ ਕਰ ਜਾਏ, ਸਾਨੂੰ ਕੋਈ ਪਰਵਾਹ ਨਹੀਂ। ਕੱਲ੍ਹ ਕੋਈ ਵੀ, ਹੁਣ ਇਸ ਦਾ ਮਤਲਬ ਇੱਕ ਹੋਰ ਨਿਕਲਦਾ, ਕੱਲ੍ਹ ਕੋਈ ਵੀ ਕਿਸੇ ਗੁਰਦੁਆਰੇ ਵਿੱਚ ਜਾ ਕੇ ਸ਼ਗਨ ਦੀ ਰਸਮ ਕਰਦਾ, ਕੁੜਮਾਈ ਦੀ ਰਸਮ ਕਰਦਾ, ਅਗਰ ਉਹ ਇੱਕ ਦੀ ਜਗ੍ਹਾ ਦੋ ਫੇਰੇ ਵੀ ਲੈ ਲੈਂਦਾ ਅਤੇ ਕਮੇਟੀਆਂ ਨੂੰ ਕੋਈ ਉਸਦੀ ਪਰਵਾਹ ਨਹੀਂ। ਉਹ ਐਜ਼ ਪਰ ਦਿਸ ਕਮੇਟੀ ਇਹ ਬਿਲਕੁਲ ਐਜ਼ ਪਰ ਸਿੱਖ ਰਹਿਤ ਮਰਿਆਦਾ ਹੀ ਹੋ ਰਿਹਾ। ਕਿਆ ਇਸ ਗੱਲ ਨੂੰ ਮੰਨਦੇ ਹੋ ਤੁਸੀਂ ਕਿ ਕਿਸੇ ਵੀ ਗੁਰਦੁਆਰੇ ਵਿੱਚ ਇੱਕ ਜੋੜਾ ਆਏ, ਉਹ ਆ ਕੇ ਲਾਂਵ ਇੱਕ ਲਵੇ ਅਤੇ ਅਰਦਾਸਾਂ ਕਰੇ ਅਤੇ ਚਲੀ ਜਾਏ? ਕਿਆ ਉਹ ਮਰਿਆਦਾ ਨੂੰ ਤੁਸੀਂ ਮੰਨਦੇ ਹੋ? ਜੇ ਮੰਨਦੇ ਹੋ ਤਾਂ ਇਸ ਨੂੰ ਡਿਕਲੇਅਰ ਕਰੋ ਕਿ ਜੰਮੂ ਦੀ ਕਮੇਟੀ ਦੀ ਜੰਮੂ ਡੀਜੀਪੀਸੀ ਵਿੱਚ ਹੁਣ ਇਹ ਮਰਿਆਦਾ ਅਲਾਊਡ ਹੈ।
ਮਸਲਾ ਇਹ ਨਹੀਂ ਹੈ ਕਿ ਮਸਲਾ ਛੋਟਾ ਹੈ ਜਾਂ ਵੱਡਾ ਹੈ। ਮਸਲਾ ਇਹ ਹੈ ਕਿ ਜੋ ਇੱਕ ਸੈੱਟ ਰੂਟੀਨ ਹੈ। ਮਰਿਆਦਾ ਦਾ ਮਤਲਬ ਕੀ ਹੁੰਦਾ? ਕਿ ਸਾਰੇ ਗੁਰਦੁਆਰਿਆਂ ਵਿੱਚ ਸਾਡੇ ਸਾਰੇ ਕਾਰਜ ਜਿਹੜੇ ਨੇ, ਇੱਕ ਉਹਨਾਂ ਵਿੱਚ ਯੂਨੀਫਾਰਮਿਟੀ ਹੋਣੀ ਚਾਹੀਦੀ, ਇੱਕੋ ਜਿਹੇ ਹੋਣੇ ਚਾਹੀਦੇ ਨੇ। ਅਗਰ ਅਰਦਾਸ ਤੋਂ ਬਾਅਦ, ਹੁਕਮਨਾਮੇ ਤੋਂ ਬਾਅਦ ਕੜਾਹ ਪ੍ਰਸ਼ਾਦ ਵਰਤਾਉਣ ਦੀ ਮਰਿਆਦਾ ਹੈ, ਕੱਲ੍ਹ ਕੋਈ ਕੜਾਹ ਪ੍ਰਸ਼ਾਦ ਪਹਿਲੇ ਵਰਤਾ ਜਾਂਦਾ ਹੁਕਮਨਾਮੇ ਤੋਂ। ਇਸ ਲਈ ਇਹ ਇੱਕ ਯੂਨੀਫਾਰਮ ਜੋ ਹੈ, ਯੂਨੀਫਾਰਮਿਟੀ ਲਿਆਉਣ ਵਾਸਤੇ ਕਿ ਹਰ ਜਗ੍ਹਾ 'ਤੇ, ਹਰ ਗੁਰਦੁਆਰੇ ਵਿੱਚ ਇੱਕੋ ਹੀ ਤਰੀਕਾ ਅਪਣਾਇਆ ਜਾਏ, ਇਸ ਲਈ ਇਹ ਮਰਿਆਦਾ ਬਣੀ ਹੋਈ ਹੈ। ਸਾਡੇ ਜੀਵਨ ਵਿੱਚ ਇੱਕ ਸਾਰਤਾ ਬਣੀ ਰਹੇ, ਅਸੀਂ ਸਾਡੀ ਸਿੱਖ ਦਾ ਲਾਈਫ ਜੋ ਹੈ ਉਹ ਯੂਨੀਫਾਰਮ ਹੋਏ। ਮਰਿਆਦਾ ਦਾ ਇਹ ਮਤਲਬ ਹੈ, ਨਾ ਕਿ ਮਨ ਮਰਜ਼ੀ ਨਾਲ ਜਿਸ ਲਈ ਆਏ, ਜੋ ਆਏ, ਜੋ ਕਰੇ, ਠੀਕ ਹੈ। ਮੈਨੂੰ ਲੱਗਦਾ ਹੈ ਕਿ ਕਿਤੇ ਐਸਾ ਨਾ ਹੋਏ ਕੱਲ੍ਹ ਨੂੰ ਕੋਈ ਆਏ ਅਤੇ ਉਹ ਅਰਦਾਸ ਕਰਵਾ ਕੇ ਹੱਥ ਵਿੱਚ ਦੀਵਾ ਪਕੜ ਕੇ ਇੱਕ ਫੇਰਾ ਲੈ ਜਾਏਗਾ, ਫਿਰ ਵੀ ਅਸੀਂ ਚੁੱਪ ਰਵਾਂਗੇ, ਅਸੀਂ ਕਹਾਂਗੇ ਠੀਕ ਹੈ, ਕੋਈ ਮਰਿਆਦਾ ਦਾ ਉਲੰਘਣ ਨਹੀਂ। ਅਤੇ ਕੁਸ਼ਚਨ ਬਹੁਤ ਹਨ ਅਤੇ ਇਹਨਾਂ ਨੂੰ ਸੀਰੀਅਸਲੀ ਲੈਣਾ ਪਏਗਾ ਪ੍ਰਧਾਨ ਸਾਹਿਬ ਨੂੰ ਖਾਸ ਕਰ। ਇਹ ਪ੍ਰਧਾਨ ਹਨ ਡਿਸਟ੍ਰਿਕਟ ਦੇ, ਔਰ ਜੰਮੂ ਇੱਕ ਸੈਂਟਰਲ ਪਲੇਸ ਹੈ ਸਾਡੇ ਜੇ ਐਂਡ ਕੇ ਦੀ। ਜੋ ਆਵਾਜ਼ ਇੱਥੋਂ, ਜੋ ਗੱਲ ਇੱਧਰੋਂ ਨਿਕਲੇਗੀ, ਸਾਰਿਆਂ ਪਾਸੇ ਫੈਲ ਜਾਏਗੀ, ਔਰ ਜੋ ਇੱਥੇ ਇੰਪਲੀਮੈਂਟ ਹੋਏਗਾ ਉਹ ਸਾਰਿਆਂ ਪਾਸੇ ਇੰਪਲੀਮੈਂਟ ਹੋਏਗਾ। ਅੱਜ ਇੱਥੇ ਇੱਕ ਲਾਮ ਲੈ ਕੇ ਕੁੜਮਾਈ ਕੀਤੀ ਗਈ, ਕੱਲ੍ਹ ਰਿਆਸੀ ਵੀ ਹੋ ਸਕਦਾ, ਕੱਲ੍ਹ ਡੋਡੇ ਵੀ ਹੋ ਸਕਦਾ, ਕੱਲ੍ਹ ਰਜੌਰੀ ਦੇ ਕਿਸੇ ਗ੍ਰਾਂ ਵਿੱਚ ਵੀ ਹੋ ਸਕਦਾ। ਇਸ ਲਈ ਇਸ ਨੂੰ ਇੱਕ ਵਾਰੀ ਫਿਰ ਰੀਕਨਸੀਡਰ ਕੀਤਾ ਜਾਏ। ਠੀਕ ਹੈ, ਅਸੀਂ ਨਹੀਂ ਕਹਿੰਦੇ ਕਿਸੇ ਨੂੰ ਤੁਸੀਂ ਬੜਾ ਕੋਈ ਬੜੀ ਭਾਰੀ ਸਜ਼ਾ ਲਗਾਓ, ਨਹੀਂ ਲਗਾਓ ਤੁਸੀਂ ਕਿਸੇ ਨੂੰ, ਲੇਕਿਨ ਸੰਗਤ ਨੂੰ ਇੱਕ ਡਾਇਰੈਕਸ਼ਨ ਦਿਓ ਕਿ ਹਾਂ ਗਲਤੀ ਹੋਈ ਹੈ ਅਤੇ ਇਹ ਗਲਤੀ ਦੁਬਾਰਾ ਨਹੀਂ ਹੋਣੀ ਚਾਹੀਦੀ। ਕੋਈ ਵੀ ਪ੍ਰਬੰਧਕ, ਕੋਈ ਵੀ ਗੁਰਦੁਆਰੇ ਦੇ ਰਾਗੀ ਸਿੰਘ ਜਾਂ ਗ੍ਰੰਥੀ ਸਿੰਘ ਐਸੀ ਚੀਜ਼ਾਂ ਨੂੰ ਗੁਰਦੁਆਰਿਆਂ ਵਿੱਚ ਐਲੋ ਨਾ ਕਰੋ। ਬਸ ਇੰਨੀ ਬੇਨਤੀ ਤੁਸੀਂ ਕਰ ਦਿਓ ਅਤੇ ਸਾਰੇ ਪਾਸੇ ਮੈਸੇਜ ਇਹ ਫੈਲ ਜਾਏਗਾ। ਅਸੀਂ ਨਹੀਂ ਕਹਿੰਦੇ ਕਿਸੇ ਗ੍ਰੰਥੀ ਸਿੰਘ ਨੂੰ ਜਾਂ ਕਿਸੇ ਮੈਨੇਜਰ ਨੂੰ ਜਾਂ ਕਿਸੇ ਰਾਗੀ ਸਿੰਘ ਨੂੰ ਤੁਸੀਂ ਸਜ਼ਾ ਦਿਓ ਕਿ ਨੌਕਰੀ 'ਚੋਂ ਬਰਖਾਸਤ ਕਰ ਦਿਓ, ਇਹ ਕਰੋ, ਉਹ ਕਰੋ, ਐਸਾ ਨਹੀਂ ਹੈ। ਸਿਰਫ ਇਹ ਹੈ ਕਿ ਸਾਡੇ ਗੁਰਦੁਆਰਿਆਂ ਵਿੱਚ ਇਕਸਾਰਤਾ ਲਾਗੂ ਹੋਣੀ ਚਾਹੀਦੀ ਹੈ, ਜਿਸ ਦੇ ਵਾਸਤੇ ਸਿੱਖ ਰਿਆ ਮਰਿਆਦਾ ਬਣੀ ਹੋਈ ਹੈ। ਮੈਨੂੰ ਪ੍ਰਧਾਨ ਸਾਹਿਬ ਨਾਲ ਕੋਈ ਪਰਸਨਲ ਕੋਈ ਗਿਲਾ ਸ਼ਿਕਵਾ ਨਹੀਂ, ਰਣਵੀਰ ਸਿੰਘ ਜੀ ਨਾਲ ਕੋਈ ਗਿਲਾ ਸ਼ਿਕਵਾ ਕਿਸੇ ਨਾਲ ਨਹੀਂ, ਜਾਂ ਮੇਰੀ ਕਿਸੇ ਮੀਡੀਆ ਚੈਨਲ ਵਾਲਿਆਂ ਨਾਲ ਕੋਈ ਸਾਂਝ ਨਹੀਂ ਹੈ।
ਇਸ ਕਰਕੇ ਮੈਨੂੰ ਕੋਈ ਇਤਰਾਜ਼ ਨਹੀਂ ਹੈ, ਕਿਸੇ ਨਾਲ ਕੋਈ ਵੀ ਮੇਰਾ ਵਿਤਕਰਾ ਨਹੀਂ ਹੈ, ਨਾ ਮੈਂ ਕਿਸੇ ਨਾਲ ਕੋਈ ਮੇਰਾ ਕੋਈ ਲੈਣ ਦੇਣ ਹੈ। ਬਟ ਸਿਰਫ ਇਤਨੀ ਮਨਸ਼ਾ ਹੈ ਮਨ ਵਿੱਚ ਕਿ ਸਾਡੇ ਸਾਡੇ ਗੁਰਦੁਆਰਿਆਂ ਦਾ ਪ੍ਰਬੰਧ ਸਹੀ ਤਰੀਕੇ ਨਾਲ ਚੱਲੇ। ਆਪ ਤੁਹਾਨੂੰ ਇੱਕ ਵਾਰੀ ਜੋ ਰਣਬੀਰ ਸਿੰਘ ਜੀ ਨੇ ਕਿਹਾ ਹੈ, ਇੱਕ ਦੋ ਮਿੰਟ ਦੀ ਕਲਿੱਪ ਮੈਂ ਤੁਹਾਨੂੰ ਦਿਖਾ ਦਿੰਦਾ, ਸੋ that ਜੋ ਮੇਰੀ ਗੱਲ ਹੈ ਉਸ ਨੂੰ ਤੁਸੀਂ ਸਮਝ ਸਕੋ ਕਿ ਉਹਨਾਂ ਨੇ ਕੀ ਬੋਲਿਆ ਸੀ।
ਕਰ ਸਕਣਾ, ਲੇਕਿਨ ਮੈਂ ਆਪਣੀ ਬਾਣੀ ਨੂੰ ਇੱਥੇ ਵਿਰਾਮ ਦਿਆਂਗਾ। ਜੋ ਅੱਜ ਦਾ ਜਿਹੜਾ ਸਾਡਾ ਮੇਨ ਮੁੱਦਾ ਸੀ, ਮੈਂ ਉਸ ਤੇ ਫਿਰ ਆਉਂਦੇ ਹੋਏ ਪਰਿਵਾਰ ਨੇ ਔਰ ਮੈਂ ਆਪਣੀ ਜਿਹੜੀ ਜਿੰਨੇ ਇਹਦੇ ਵਿੱਚ EMPLOYE ਸਾਡੇ ਸੀ, ਉਹਨਾਂ ਦੀ ਸਾਰਿਆਂ ਦੀ ਪੂਰੀ ਵੈਰੀਫਿਕੇਸ਼ਨ ਕੀਤੀ ਗਈ, ਉਹਨਾਂ ਕੋਲੋਂ ਪੂਰੀ ਗੱਲਬਾਤ ਸੁਣੀ ਗਈ ਔਰ ਉਹਨਾਂ ਨੇ ਜੋ ਇਹ ਦੱਸਿਆ ਹੈ, ਉਹਨਾਂ ਨੇ ਦੱਸਿਆ ਹੈ, ਪਰਿਵਾਰ ਨੇ ਵੀ ਦੱਸਿਆ ਹੈ ਕਿ ਇੱਥੇ ਅਸੀਂ ਸ਼ਗਨ ਦੀ ਰਸਮ ਕੀਤੀ ਹੈ। ਬੱਚਿਆਂ ਨੂੰ ਮੈਂ ਆਪ ਕਿਹਾ ਪਰਕਰਮਾ ਦੇ ਵਾਸਤੇ, ਬੱਚਿਆਂ ਨੇ ਆਪ ਉੱਠ ਕੇ ਪਰਕਰਮਾ ਕੀਤੀਆਂ। ਉਸ ਦੇ ਵਾਸਤੇ ਉਸ ਪਰਿਵਾਰ ਨੇ ਵੀ ਕਿਹਾ ਕਿ ਅਗਰ ਸੰਗਤ ਨੂੰ ਇਸ ਦੇ ਵਿੱਚ ਅਗਰ ਕੋਈ ਉਹਨਾਂ ਦਾ ਹਿਰਦਿਆ ਬਲੂੰਦਰਿਆ ਗਿਆ, ਸੰਗਤ ਦੁਖੀ ਹੈ, ਤਾਂ ਉਹਨਾਂ ਨੇ ਵੀ ਪਰਿ- ਸੰਗਤ ਕੋਲੋਂ ਸੰਗਤ ਦੀ ਕਚਹਿਰੀ ਦੇ ਵਿੱਚ ਮਾਫੀ ਮੰਗੀ ਹੈ। ਔਰ ਸਾਡੇ ਮੁਲਾਜ਼ਮਾਂ ਦੀ ਜਿੰਨੀ ਵੀ ਵੈ- ਉਹ ਅਸੀਂ ਜੋ ਪੜਤਾਲ ਕੀਤੀ ਹੈ, ਉਸ ਪੜਤਾਲ ਨੂੰ ਅਸੀਂ ਅੱਜ ਡਿਸਟ੍ਰਿਕਟ ਕਮੇਟੀ ਨੂੰ ਕੱਲ੍ਹ ਦੀ ਦਾਸ ਨੇ ਰਿਪੋਰਟ ਜਿਹੜੀ ਸੋਸ਼ਲ WhatsApp ਦੇ ਰਾਹੀਂ ਉਹਨਾਂ ਨੂੰ ਭੇਜ ਦਿੱਤੀ ਹੈ। ਅੱਜ ਮੈਂ ਹਾਰਡ ਕਾਪੀ ਵੀ ਸਬਮਿਟ ਕਰਾਂਗਾ ਔਰ ਜਿਹੜੀ ਇਸ ਤੇ ਬਣਦੀ ਕਾਰਵਾਈ ਹੋਏਗੀ, ਉਸ ਕਾਰਵਾਈ ਤੋਂ ਬਾਅਦ ਜੋ ਵੀ ਇਸ ਦਾ ਸਿੱਟਾ ਨਿਕਲਦਾ ਹੋਏਗਾ, ਉਸ ਤੇ ਅਸੀਂ ਜ਼ਰੂਰ ਅਮਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨਾ ਚੈਨਲਾਂ ਨੇ ਵੀ, ਮੈਂ ਕਿਸੇ ਦਾ ਇੱਕ ਦਾ ਨਾਂ ਨਹੀਂ ਲਾਂਗਾ, ਜਿਨ੍ਹਾਂ ਚੈਨਲਾਂ ਨੇ ਪਾਰਟਿਕੂਲਰ ਕਵਰ ਕੀਤਾ, ਉਸ ਦੇ ਵਿੱਚ ਦਾਸ ਨੂੰ ਦੋਸ਼ੀ ਬਣਾਇਆ ਗਿਆ। ਔਰ ਇੱਥੇ ਤੱਕ ਕਿ ਮੈਂ ਆਪਣਾ ਤੁਹਾਨੂੰ ਪੂਰਾ ਕਲੈਰੀਫਿਕੇਸ਼ਨ ਦਿੱਤਾ ਔਰ ਆਪ ਜੀ ਤੱਕ ਵੀ ਉਹ ਸੀਸੀਟੀਵੀ ਫੁਟੇਜ ਪਹੁੰਚੀ ਹੈ ਕਿ ਦਾਸ ਦਾ ਇੱਥੇ ਆਣਾ ਕਿੰਨੇ ਵਜੇ ਹੋਇਆ। ਠੀਕ ਹੈ, ਇਹ ਜਿਹੜਾ ਤੁਹਾਡਾ ਸਵਾਲ ਸੀ, ਮੈਂ ਇਸ ਦਾ ਜਵਾਬ ਦਿੱਤਾ। ਦੂਜਾ, ਤੁਸੀਂ ਜਿਹੜੀ ਪੰਥਕ ਮਰਿਆਦਾ ਦੀ ਗੱਲ ਕੀਤੀ ਹੈ, ਜੋ ਸਾਡੀ ਵੈਰੀਫਿਕੇਸ਼ਨ ਦੇ ਵਿੱਚ ਆਇਆ, ਕਿਸੇ ਪੰਥਕ ਮਰਿਆਦਾ ਦੀ ਕੋਈ ਉਲੰਘਣਾ ਨਹੀਂ ਕੀਤੀ ਗਈ ਹੈ।
ਅਗਰ।
ਦੇਖ ਲਓ ਸਾਧ ਸੰਗਤ ਜੀ, ਉਹ ਕਹਿ ਰਹੇ ਨੇ ਕਿ ਕੋਈ ਮਰਿਆਦਾ ਦੀ ਉਲੰਘਣਾ ਨਹੀਂ ਹੋਈ। ਹੁਣ ਤੁਸੀਂ ਡਿਸਾਈਡ ਕਰਨਾ ਹੈ ਤੇ ਜੋ ਵੀ ਤੁਹਾਡੇ ਵਿਚਾਰ ਹਨ ਕਮੈਂਟਸ ਵਿੱਚ ਜ਼ਰੂਰ ਲਿਖੋ। ਤੇ ਬਸ ਇੰਨੀ ਗੱਲ ਕਰਨੀ ਸੀ, ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।